ਜੇ ਸਰਵੇ ਮੁਤਾਬਕ ਇਹ ਸੱਚ ਹੁੰਦਾ ਤਾਂ ਮੈਂ ਲਾਹਨਤ ਪਾਉਣਾ ਉਹਨਾਂ ਲੋਕਾਂ ਨੂੰ ਜਿਹੜੇ ਜਿਨ੍ਹਾਂ ਨੇ ਜੂਨ ਵੀ ਨਹੀਂ ਯਾਦ ਰੱਖੀ, ਜੂਨ ਚ ਆ ਕੇ ਵੀ ਕਾਂਗਰਸ ਨੂੰ ਵੋਟਾਂ ਪਾਈਆਂ, ਐਨ ਐਸ ਏ ਲਗਾ ਕੇ ਆਪਣੇ ਮੁੰਡਿਆਂ ਤੇ ਝਾੜੂ ਨੂੰ ਵੋਟਾਂ ਪਾਈਆਂ, ਬੇਅਦਬੀਆਂ ਕਰਾ ਕੇ ਨਸ਼ਿਆਂ ਨਾਲ ਚਿੱਟੇ ਨਾਲ ਮੁੰਡੇ ਮਾਰ ਕੇ ਅਕਾਲੀਆਂ ਨੂੰ ਵੋਟਾਂ ਪਾਈਆਂ, ਸੱਤ ਸੌ ਬੰਦਾ ਸ਼ਹੀਦ ਕਰਾ ਕੇ ਬਾਰਡਰਾਂ ਤੇ ਬੀਜੇਪੀ ਨੂੰ ਵੋਟਾਂ ਪਾਈਆਂ। ਤੇ ਲਾਹਨਤ ਹੈ ਯਾਰ, ਚਾਰ ਤਰੀਕ ਨੂੰ ਐ ਲਾ ਲਓ ਵੀ ਰਿਜ਼ਲਟ ਆਉਣਾ ਤੇ ਉਧਰੋਂ ਸਾਡੇ ਅਕਾਲ ਤਖ਼ਤ ਸਾਹਿਬ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੋਣਾ ਚਾਰ ਤਰੀਕ ਨੂੰ, ਤੇ ਉਧਰੋਂ ਸਾਡੇ ਪੰਜਾਬ 'ਚ ਢੋਲ ਢਮੱਕੇ ਵੱਜਣਗੇ, ਤੇ ਫਿਰ ਕਿਵੇਂ ਮਹਿਸੂਸ ਹੋਊਗਾ? ਮੇਰਾ ਮਨ ਇਹ ਕਹਿੰਦਾ ਕਿ ਅਸੀਂ ਸਾਰੇ ਇਹੋ ਜਿਹੇ ਹੋ ਗਏ ਹਾਂ ਕਿ ਭਾਵੇਂ ਸਾਨੂੰ ਕੋਈ ਮਾਰੇ ਕੁੱਟੇ, ਐਨ ਐਸ ਏ ਲਾਵੇ, ਅਕਾਲ ਤਖ਼ਤ ਸਾਹਿਬ ਢਾਹੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਇਹਨਾਂ ਨੂੰ ਇਹ ਵੋਟਾਂ ਪਾਵਾਂਗੇ, ਕਾਂਗਰਸ ਨੂੰ ਜਿਤਾਵਾਂਗੇ, ਝਾੜੂਆਂ ਨੂੰ ਜਿਤਾਵਾਂਗੇ, ਬਾਦਲਾਂ ਨੂੰ ਜਿਤਾਵਾਂਗੇ, ਬੀਜੇਪੀ ਨੂੰ ਜਿਤਾਵਾਂਗੇ। ਅਸੀਂ ਪੰਥਕ ਗੱਲ ਨਹੀਂ ਕਰਨੀ। ਮੇਰਾ ਮਨ ਇਹ ਕਹਿੰਦਾ ਕਿ ਲੋਕ ਇਹੋ ਜਿਹੇ ਇੰਨੇ ਕੁ ਕਮਜ਼ੋਰ ਹੋ ਗਏ ਨੇ, ਇੰਨੇ ਕੁ ਇਹਨਾਂ ਦੀ ਜਿਹੜੀ ਮਾਨਸਿਕਤਾ ਇੰਨੀ ਕੁ ਕਮਜ਼ੋਰ ਹੋ ਗਈ ਹੈ ਕਿ ਇਹਨਾਂ ਨੂੰ ਕੋਈ ਕੁੱਟੇ ਮਾਰੇ, ਇਹਨਾਂ ਦੀ ਕੌਮ ਨੂੰ ਖਤਮ ਕਰਨਾ ਚਾਹੇ, ਇਹਨਾਂ ਦੇ ਸਿਹਤ ਤੇ ਕੋਈ ਅਸਰ ਨਹੀਂ। ਇਹਨਾਂ ਨੇ ਬਸ ਘੜੰਮ ਚੌਧਰੀਆਂ ਪਿੱਛੇ ਲੱਗ ਕੇ ਵੋਟਾਂ ਪਾ ਦੇਣੀਆਂ ਨੇ। ਤੇ ਚਾਰ ਤਰੀਕ ਨੂੰ ਜਦੋਂ ਬੇਦੋਸ਼ੇ ਸਿੱਖ ਮਾਰੇ ਜਾ ਰਹੇ ਹੋਣਗੇ ਗਿਆਰਾਂ ਬਾਰਾਂ ਵਜੇ, ਜਦੋਂ ਅਕਾਲ ਤਖ਼ਤ ਸਾਹਿਬ ਤੇ ਹਮਲਾ ਹੋਇਆ ਹੋਣਾ ਹੈ, ਜਦੋਂ ਉੱਥੇ ਸਾਡੀਆਂ ਮਾਵਾਂ ਭੈਣਾਂ ਦੇ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾ ਦਿੱਤੀਆਂ ਹੋਣੀਆਂ, ਤੇ ਉਸ ਸਮੇਂ ਪੰਜਾਬ ਦੀਆਂ ਵੋਟਾਂ ਦਾ ਰਿਜ਼ਲਟ ਨਿਕਲਣਾ ਹੈ। ਤੇ ਸਰਵੇ ਮੁਤਾਬਕ ਜੇਕਰ ਅੱਠ ਸੀਟਾਂ ਕਾਂਗਰਸ ਨੂੰ ਜਾਂਦੀਆਂ ਨੇ ਤਾਂ ਮੈਂ ਕਹਿਣਾ ਵੀ ਸਾਡੇ ਵਰਗਾ ਲਾਹਨਤੀ ਕੋਈ ਨਹੀਂ, ਪੰਜਾਬ ਵਰਗਾ ਲਾਹਨਤੀ ਕੋਈ ਨਹੀਂ ਯਾਰ। ਜੇ ਤੁਸੀਂ ਅਕਾਲ ਤਖ਼ਤ ਸਾਹਿਬ ਦੇ ਢਾਉਣ ਵਾਲਿਆਂ ਨੂੰ ਨਹੀਂ ਹਰਾ ਸਕਦੇ ਤੇ ਫਿਰ ਤੁਸੀਂ ਹਰਾਓਗੇ ਕਿਹਨੂੰ ਯਾਰ? ਜੇ ਤੁਸੀਂ ਐਨ ਐਸ ਏ ਲਾ ਕੇ ਮੁੰਡੇ ਡਿਬਰੂਗੜ੍ਹ ਬਿਠਾਉਣ ਵਾਲਿਆਂ ਨੂੰ ਨਹੀਂ ਹਰਾ ਸਕਦੇ ਤੇ ਤੁਸੀਂ ਹਰਾਓਗੇ ਕਿਹਨੂੰ? ਤੁਸੀਂ ਹਰਾਓਗੇ ਤੁਸੀਂ ਹਰਾਓਗੇ ਉਹਨਾਂ ਨੂੰ ਜਿਹੜੇ ਪੰਥਕ ਨੇ, ਜਿਹੜੇ ਪੰਥ ਦੀ ਸੋਚ ਨਾਲ ਖੜੇ ਆ, ਜਿਹੜੇ ਕੌਮ ਦੀ ਗੱਲ ਕਰਦੇ ਆ, ਤੁਸੀਂ ਉਹਨਾਂ ਨੂੰ ਹਰਾਓਗੇ। ਇਹ ਪੰਜਾਬੀਆਂ ਦੇ ਅੱਜ ਕੱਲ੍ਹ ਦੀ ਸੋਚ ਹੋ ਗਈ, ਇੰਨਾ ਕੁ ਮਾਨਸਿਕ ਕਮਜ਼ੋਰ ਹੋ ਗਏ, ਇੰਨੇ ਕੁ ਅਸੀਂ ਲਾਲਚੀ ਹੋ ਗਏ, ਇੰਨੇ ਕੁ ਚਮਚੇ ਬਣ ਗਏ, ਇੰਨੇ ਕੁ ਅਸੀਂ ਚੱਪਲਾਂ ਚੱਟ ਬਣ ਗਏ ਕਿ ਅਸੀਂ ਜੂਨ ਮਹੀਨਾ ਵੀ ਨਹੀਂ ਦੇਖਿਆ। ਅਸੀਂ ਢੋਲ ਢਮੱਕੇ ਵੀ ਆ ਵਜਾਉਣਗੇ, ਦੇਖ ਲਿਓ ਤੁਸੀਂ, ਢੋਲ ਢਮੱਕੇ ਵੀ ਵਜਾਉਣਗੇ, ਪਰ ਮੈਂ ਜਿੱਥੇ ਵੀ ਸਾਡਾ ਕੋਈ ਪੰਥਕ ਬੰਦਾ ਜਿੱਤਿਆ, ਮੈਂ ਕਹਿਣਾ ਚਾਹੁੰਦਾ ਕਿ ਗੁਰਦੁਆਰਾ ਸਾਹਿਬ ਕੱਲਾ ਮੱਥਾ ਟੇਕ ਲਿਓ, ਖੁਸ਼ੀ ਨਾ ਮਨਾਇਓ, ਕਿਉਂਕਿ ਆ ਛੇ ਦਿਨਾਂ ਦੇ ਵਿੱਚ ਅਸੀਂ ਖੁਸ਼ੀ ਮਨਾਉਣ ਵਾਲੇ ਪਾਸੇ ਹੈ ਹੀ ਨਹੀਂ। ਸਾਡੇ ਨਾਲ ਇੰਨੇ ਕੁ ਤਸੀਹੇ, ਸਾਡਾ ਅਕਾਲ ਤਖ਼ਤ ਸਾਹਿਬ ਹੀ ਢਾਇਆ ਗਿਆ, ਪਿੱਛੇ ਕੀ ਰਹਿ ਗਿਆ ਯਾਰ? ਸਭ ਤੋਂ ਵੱਡੀ ਅਦਾਲਤ ਸਾਡੀ, ਸਾਡਾ ਸੁਪਰੀਮੋ ਅਕਾਲ ਤਖ਼ਤ ਸਾਹਿਬ, ਜਦੋਂ ਉਹੀ ਢਹਿ ਢੇਰੀ ਹੋ ਗਿਆ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਰਿਜ਼ਲਟ ਆਵੇ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਕਾਂਗਰਸ ਜਿੱਤੇ, ਤੇ ਫਿਰ ਲਾਹਣਤਾਂ ਨੇ ਯਾਰ। ਫਿਰ ਤੁਸੀਂ ਕੌਮ ਦੀ ਗੱਲ ਕਰਨ ਵਾਲੇ ਕਿੱਥੇ? ਤੁਸੀਂ ਫਿਰ ਲਾਹਣਤੀ ਹੋ, ਲਾਹਣਤੀ ਹੋ।
ਪਛਤਾਓਗੇ ਕਿਸੇ ਵੇਲੇ ਨੂੰ ਪੰਜਾਬੀਓ, ਪਛਤਾਓਗੇ ਜਿਹੜੇ ਤੁਸੀਂ ਅੱਜ ਆਹ ਦਿੱਲੀ ਵਾਲਿਆਂ ਦੇ ਮਗਰ, ਝਾੜੂ ਵਾਲਿਆਂ ਮਗਰ ਲੱਗੇ ਫਿਰਦੇ ਹੋ। ਤੇ ਉਹੀ ਝਾੜੂ ਵਾਲੇ ਆ ਜਿਹੜੇ ਜਵਾਕਾਂ ਦੀ ਸਹੁੰ ਖਾਂਦੇ ਸੀ। ਕੇਜਰੀਵਾਲ ਕਹਿੰਦਾ ਸੀ ਮੈਂ ਕਦੇ ਵੀ ਸਮਝੌਤਾ ਨਹੀਂ ਕਰਦਾ ਕਾਂਗਰਸ ਦੇ ਨਾਲ, ਜਵਾਕਾਂ ਦੀ ਸਹੁੰ ਖਾ ਕੇ ਅੱਜ ਉਸੇ ਕਾਂਗਰਸ ਨਾਲ ਸਮਝੌਤਾ ਕਰੀ ਫਿਰਦਾ, ਇਕੱਠੀਆਂ ਚੋਣਾਂ ਲੜ ਰਹੇ ਨੇ। ਓਏ ਲਾਹਣਤੀਓ, ਓਏ ਲਾਹਣਤੀਓ, ਓਏ ਦਿੱਲੀ ਵਾਲਿਆਂ ਪਿੱਛੇ ਲੱਗੇ ਫਿਰਦੇ ਹੋ। ਓਏ ਚੰਦ ਕੁ ਚੌਧਰ ਦੀ ਖਾਤਰ, ਕੁਝ ਕੌਦਿਆਂ ਦੀ ਖਾਤਰ ਯਾਰ ਭੁੱਲ ਗਏ ਹੋ ਕੌਮ ਨੂੰ, ਕੁਰਬਾਨੀਆਂ ਨੂੰ ਭੁੱਲ ਗਏ ਹੋ, ਬੇਅੰਤ ਸਿੰਘ ਦੀ ਕੁਰਬਾਨੀ ਨੂੰ। ਇਸ ਕਰਕੇ ਭਰਾਵੋ, ਆਪਣੀ ਸੋਚ ਦਾ ਜਿਹੜਾ ਮਨਾਰ ਆ ਉੱਪਰ ਚੱਕੋ, ਉੱਪਰ ਚੱਕੋ ਇਹਨੂੰ, ਸੋਚੋ ਸਾਡੇ ਨਾਲ ਕੀ ਹੋ ਰਿਹਾ, ਕੀ ਵਾਪਰ ਰਿਹਾ। ਇਹ ਬੇਨਤੀਆਂ ਨੇ ਬਾਈ, ਇਹ ਬੇਨਤੀਆਂ ਨੇ ਕਿ ਜੇ ਜਿੱਥੇ ਕਿਤੇ ਵੀ ਕੋਈ ਪੰਥਕ ਬੰਦਾ ਜਿੱਤਦਾ, ਕਿਰਪਾ ਕਰਕੇ ਵੋਟਾਂ ਵਾਲੀ ਜਿੱਤ ਦੀ ਖੁਸ਼ੀ ਨਾ ਮਨਾਇਓ, ਸੋਗ ਮਨਾਇਓ ਕਿ ਆਹ ਦਿਨਾਂ ਦੇ ਵਿੱਚ ਸਾਡੇ ਨਾਲ ਕੀ ਹੋਇਆ ਸੀ, ਕੀ ਵਾਪਰਿਆ ਸੀ।